ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਭਾਣਾ। ਭਾਣਾ ਪਿੰਡ ਆ ਜਿਹੜਾ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਚਹਿਲ ਪਿੰਡ ਦਾ ਗਵੰਡੀ ਪਿੰਡ ਆ, ਢੁੱਡੀ ਪਿੰਡ ਦਾ ਇਹ ਗਵੰਡੀ ਪਿੰਡ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਵੈੜ ਮਿੱਤਰੋ ਪੰਜਾਬ ਦੀ ਟੌਪ ਨਸਲ ਜਰਸੀ ਨਸਲ ਦੀ ਵੈੜ ਵਿਕਾਊ ਆ। ਸੂਆ ਇਹਨੇ ਪਹਿਲਾ ਸੂਣਾ ਵਾ, ਕਰਮ ਵਾਲੀ ਨੇ ਤਿਆਰੀ ਬੜੀ ਜ਼ਬਰਦਸਤ ਕੀਤੀ ਹੋਈ ਆ। ਕਿੰਨੇ ਦਿਨਾਂ ਦੀ ਇਹ ਕੱਚੀ ਆ, ਕੀ ਬਾਈ ਹੁਣੀ ਦਾ ਰੇਟ ਕਰਦੇ ਆ, ਸਾਰੀ ਜਾਣਕਾਰੀ ਲੈ ਲੈਂਦੇ ਆਪਾਂ। ਆਜੋ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਠੀਕ ਠਾਕ ਜੀ, ਵਧੀਆ।
ਹੋਰ ਘਰ-ਬਾਰ ਪਰਿਵਾਰ ਜੀ?
ਬਹੁਤ ਵਧੀਆ, ਬਹੁਤ ਵਧੀਆ।
ਆਪਣਾ ਨਾਮ ਦੱਸ ਦਈਏ ਇੱਕ ਵਾਰੀ ਬਾਈ।
ਨਾਂ ਆਪਣਾ ਗੁਰਸੇਵਕ।
ਗੁਰਸੇਵਕ। ਗੁਰਸੇਵਕ ਬਾਈ ਇੱਕ ਵੈੜ ਵੇਚਣੀ ਆ ਹਨਾ, ਤੇ ਇਹ ਪਹਿਲਣੀ ਆ ਬਾਈ?
ਹਾਂਜੀ ਹਾਂਜੀ। ਪਹਿਲਣ ਪਹਿਲਣ।
ਠੀਕ ਆ ਬਾਈ, ਕਿੰਨੇ ਦਿਨ ਬਾਕੀ ਆ ਇਹਦੇ?
ਇਹਦੇ ਲੈ ਜੂਗੀ ਛੇ ਸੱਤ ਦਿਨ ਦਿਨ ਲੈ ਜੂਗੀ।
ਠੀਕ ਆ, ਇਹ ਕਿਹੜੇ ਸੀਮਨ ਦੀ ਆ ਕੁਝ ਪਤਾ ਬਾਈ ਕਿ ਨਹੀਂ?
ਨਹੀਂ, ਸੀਮਨ ਦਾ ਨਹੀਂ ਆਪਾਂ ਨੂੰ ਪਤਾ, ਆਪਾਂ ਗਾਂਹ ਲਿਆਂਦੀ ਸੀ ਇਹ ਜਾਣੀ ਕੱਚੀ ਲਿਆਂਦੀ ਸੀ।
ਠੀਕ ਹੈ ਜੀ। ਅੱਛਾ ਠੀਕ ਹੈ, ਵੱਛੀ ਹੋਈ ਲਈ ਆ ਹੈ।
ਹਾਂ, ਬੱਚੀ ਆਪਾਂ ਕੱਚੀ ਲਈ ਸੀਗੀ, ਗੱਭਣ ਲਈ ਸੀ ਗੱਭਣ।
ਠੀਕ ਹੈ ਠੀਕ ਹੈ ਬਾਈ। ਅੱਛਾ ਠੀਕ ਆ। ਅੱਛਾ ਬਾਈ ਇਹ ਉਮਰ ਕਿੰਨੀ ਕੁ ਦੀ ਹੋਊਗੀ, ਆਈਡੀਆ ਕੋਈ ਕਿ ਨਹੀਂ?
ਨਹੀਂ, ਉਮਰ ਦਾ ਕੋਈ ਅੜੀਆ ਨੀ, ਤੇਰੇ ਸਾਹਮਣੇ ਖੜੀ ਆ, ਮੈਂ ਆਪਾਂ ਝੂਠ ਨਹੀਂ, ਦੰਦੋਂ ਵੀ ਨਹੀਂ ਆਪਾਂ ਵੇਖੀ।
ਤੇ ਦੰਦੋਂ ਵੀ ਨਹੀਂ ਵੇਖੀ ਹੋਣੀ ਹੈ ਨਾ ਫਿਰ ਤੁਸੀਂ। ਠੀਕ ਹੈ ਬਾਈ। ਅੱਛਾ ਤੇ ਇਹਦੇ ਗਿਣਤੀ ਵਾਲੇ ਜਿਹੜੇ ਸੂਣ ਵਾਲੇ ਦਿਨ ਉਹ ਕਿੰਨੇ ਦਿਨ ਦੱਸਿਆ ਸੀ ਤੁਸੀਂ?
ਬਾ ਪੰਜ ਛੇ ਦਿਨ, ਛੇ ਦਿਨ, ਛੇ ਦਿਨ ਲੈ ਜਾਊਗੀ।
ਪੰਜ ਛੇ ਦਿਨ ਲਊਗੀ। ਠੀਕ ਆ।
ਹਾਂ, ਦੁੱਧ ਦੱਸਿਆ ਸੀ ਉਹਨਾਂ ਨੇ ਪੱਚੀ ਛੱਬੀ ਲੀਟਰ ਦੁੱਧ ਦੱਸਿਆ ਸੀ ਉਹਨਾਂ ਨੇ।
ਇਹਦੀ ਮਾਂ ਦਾ ਦੁੱਧ ਦਾ ਦੱਸਿਆ ਸੀਗਾ ਤੁਹਾਨੂੰ ਜੀ? ਕਿੰਨਾ ਕੁ ਦੱਸਿਆ ਸੀ? ਠੀਕ ਆ ਬਾਈ, ਵੈੜੀ ਵੀ ਦੁੱਧ ਦੇ ਜੂਗੀ ਵੀਹ ਕਿਲੋ ਵਾਂਗੂ ਬਾਈ।
ਹਾਂ, ਦੇਊਗੀ ਦੇਊਗੀ, ਮੌਜ ਨਾਲ ਦੇਊ।
ਹੂੰ ਹੂੰ। ਅੱਛਾ ਬਾਈ ਫਿਰ ਇਹਨੂੰ ਹੁਣ ਵੇਚਣਾ ਆਪਾਂ ਰੇਟ ਫਿਰ ਇਹਦਾ ਕੋਈ ਤੈਅ ਕੀਤਾ?
ਰੇਟ ਇਹਦਾ ਆਪਾਂ ਫੋਨ 'ਤੇ ਕਰਾਂਗੇ।
ਫੋਨ ਤੇ ਹੀ ਕਰਾਂਗੇ।
ਹਾਂ,
ਤੇ ਤੋਰੀਏ ਇਹਨੂੰ, ਕੱਢੀਏ ਬਾਹਰ ਨੂੰ ਮਾੜਾ ਤੋਰਿਓ ਨੂੰ। ਲੈ ਮਿੱਤਰੋ ਪਲੂਣ ਵੱਛੀ ਨੇ ਸੂਆ ਸੂਣਾ ਵਾ ਪਹਿਲਾ। ਇਹ ਬਾਈ ਹੁਣਾਂ ਨੇ ਵੱਛੀ ਗੱਬਣ ਲਈ ਸੀਗੀ ਮਿੱਤਰੋ ਤੇ ਹੁਣ ਤਿਆਰ ਕੀਤੀ ਆ। ਪਲੀ ਪੋਲੀ ਵੈੜ ਬਹੁਤ ਚੰਗੀ ਆ, ਦੇਖ ਸਕਦੇ ਹੋ ਤੁਸੀਂ ਥੱਲੋਂ ਥੱਲੋਂ ਤਿਆਰੀ ਤੁਰੀ ਤੁਸੀਂ ਆਪ ਵੀ ਦੇਖ ਲਿਓ ਮਿੱਤਰੋ, ਪੂਰੀ ਚੰਗੀ ਆ ਥੱਲੋਂ। ਲਿਓ ਬਾਈ ਮੋੜ ਲਿਓ, ਦੇਖ ਸਕਦੇ ਆ ਐਨ ਓਕੇ ਦੀ ਰਿਪੋਰਟ ਆ ਜਮਾਂ, ਮੂੰਹ ਮੱਥੇ ਲੱਗਦੀ, ਬਹੁਤ ਸੋਹਣੀ ਪੰਜਾਬ ਦੀ ਨਸਲ ਆ। ਕਿਉਂਕਿ ਬਾਈ ਪੰਜਾਬ ਵਾਲੀ ਜਰਸੀ ਆ ਜਿਹੜੀ ਉਹ ਦੂਜੀਆਂ ਜਰਸੀਆਂ ਦੇ ਨਾਲ ਰਲਦੀ ਨਹੀਂ। ਦੇਖੋ ਕਿਰਾਂ ਦੀ ਬਰੀਕੀ ਬਰੂਕੀ ਥੱਲੋਂ ਬੜੀ ਤਿਆਰੀ ਤੁਰੀ ਜ਼ਬਰਦਸਤ ਆ, ਥਣ ਬਹੁਤ ਚੰਗਾ ਲੱਗਾ ਹੋਇਆ ਵਾ ਤੇ ਇਹਨੇ ਸੋਹਣੀ ਹਜੇ ਵੀ ਤਿਆਰ ਪੰਜਾਂ ਛੇ ਦਿਨਾਂ 'ਚ ਹੋਰ ਵੀ ਹੋ ਜਾਣਾ। ਵੇਖੋ ਕਿਰਾਂ ਦੀ ਮਿੱਤਰੋ ਐਨ ਓਕੇ ਦੀ ਰਿਪੋਰਟ ਆ ਨਾ, ਥੱਲੋਂ ਦਾ ਫਿਰਦੀ ਕਰਮ ਵਾਲੀ ਜਿੱਡੀ ਆਪ ਆ ਉੱਡੇ ਤਿਆਰੀ ਜ਼ਬਰਦਸਤ ਕਰੀ ਫਿਰੀ। ਬਣਦੇ ਬਸ ਜੀ ਇੱਕ ਜੀ ਰੇਟ ਫੋਨ ਦੇ ਉੱਤੇ ਤੈਅ ਕਰਨਗੇ ਬਾਈ ਹੁਣੀ, ਜਿਹੜਾ ਕੋਈ ਭਰਾ ਇਹਨੂੰ ਜਚੂਗੀ ਉਹ ਬਾਈ ਤੁਸੀਂ ਫੋਨ ਲਾ ਲਿਓ ਤੇ ਬਾਈ ਤੁਹਾਨੂੰ ਰੇਟ ਦੇ ਉੱਤੇ ਫੋਨ ਜਿਹੜਾ ਫੋਨ ਦੇ ਉੱਤੇ ਰੇਟ ਦੱਸ ਦੂਗਾ। ਪਿੰਡ ਭਾਣੇ ਦੇ ਵਿੱਚ ਗੁਰਸੇਵਕ ਬਾਈ ਦੇ ਘਰੇ ਇਹ ਵਹਿੜ ਖੜੀ ਹੋਈ ਆ, ਪਹਿਲਾ ਸੂਆ ਸੂੰਦੀ ਆ ਮਿੱਤਰੋ। ਦੰਦੋਂ ਤੁਹਾਨੂੰ ਮੈਂ ਪੱਟ ਕੇ ਕੋਸ਼ਿਸ਼ ਕਰਦਾ ਪਰ ਵਿਖਾਉਣ ਦੀ ਰਹਿਣੀ ਦਿੰਦੇ ਆਪਾਂ, ਤੁਸੀਂ ਆਪ ਹੀ ਆ ਕੇ ਵੇਖ ਲਿਓ। ਤੇ ਬਾਈ ਨੰਬਰ ਦਿਓ ਇੱਕ ਵਾਰੀ ਬਾਈ
ਨੰਬਰ ਆਪਣਾ ਅਠਾਨਵੇਂ ਸੱਤ ਸੌ ਇਕਾਹਠ ਪੰਜਾਹ ਤਿੰਨ ਸੌ ਸੱਠ, ਅਠਾਨਵੇਂ ਸੱਤ ਸੌ ਇਕਾਹਠ ਪੰਜਾਹ ਤਿੰਨ ਸੌ ਸੱਠ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਹੁਣਾਂ ਦੇ ਨਾਲ ਗੱਲਬਾਤ। ਪਿੰਡ ਭਾਣਾ ਵਾ ਤੇ ਜ਼ਿਲ੍ਹਾ ਫਰੀਦਕੋਟ ਆ ਮਿੱਤਰੋ।
ਜਰਸੀ ਨਸਲ ਆ ਪੰਜਾਬ ਦੀ ਮਿੱਤਰੋ, ਤੇ ਪੰਜਾਬ ਵਾਲਾ ਨਸਲ ਦੀ ਜਰਸੀ ਵਾਲਾ ਨਸਲ ਆਉਂਦਾ। ਅੰਗਾ ਆਰ ਆ ਜਿਹੜਾ ਢਾਂਚਾ, ਉਹ ਮੇਲ ਹੀ ਨਹੀਂ ਖਾਂਦਾ ਹਮੇਸ਼ਾ ਦੂਜੀਆਂ ਗਾਵਾਂ ਦੇ ਨਾਲ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ ਤੇ ਰੇਟ ਫੋਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।